ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Gill Dress Designer ਦੇ ਵਿੱਚ। ਸਭ ਤੋਂ ਪਹਿਲਾਂ ਤੁਹਾਨੂੰ ਮੈਂ ਆਪਣੇ ਬਾਰੇ ਦੱਸ ਦਿਆਂ, ਮੇਰਾ ਜਿਹੜਾ ਪਿੰਡ ਆ ਉਹ ਪਿੰਡ ਸਿਵੀਆਂ, ਜ਼ਿਲ੍ਹਾ ਬਠਿੰਡਾ, ਪੰਜਾਬ ਦਾ ਰਹਿਣ ਵਾਲਾ। ਤੇ ਅੱਜ ਜਿਹੜਾ ਆਪਾਂ ਟੌਪਿਕ ਲੈ ਕੇ ਆਏ ਆ ਉਹ ਕੁੜਤੇ ਪਜਾਮੇ ਦਾ, ਜੈਂਟਸ ਦਾ ਕਿੰਨਾ ਕਿੰਨਾ ਨਾਪ ਆ, ਪਹਿਲਾਂ ਮੈਂ ਤੁਹਾਨੂੰ ਉਹ ਦਿਖਾ ਦਿੰਦਾ ਹਨਾ। ਤੇ ਕੱਪੜਾ ਜਿਹੜਾ ਆਪਣੇ ਕੋਲੇ ਉਹ ਵੱਡੇ ਪਣੇ ਦਾ, ਡੇਢ ਮੀਟਰ ਪਣੇ ਵਾਲਾ ਕੱਪੜਾ। ਸਭ ਤੋਂ ਪਹਿਲਾਂ ਆਪਾਂ ਨੇ ਕੱਪੜਾ ਮਿਣਨਾ ਹੁੰਦਾ ਕਿੰਨਾ। ਆ ਦੇਖੋ, ਇੱਥੋਂ ਆਪਾਂ ਮਿਣਾਂਗੇ ਕੱਪੜਾ, ਨੇੜੇ ਕਰਕੇ ਦਿਖਾ ਦੂੰ। ਆ ਜਿਹੜਾ ਫੀਤਾ ਆਪਣਾ ਇਹ ਡੇਢ ਮੀਟਰ ਦਾ, ਦੇਖੋ ਕਿੰਨਾ ਹੋ ਗਿਆ, ਤਿੰਨ, ਇੱਥੇ ਤਿੰਨ ਤੇ ਨਿਸ਼ਾਨੀ ਆਪਾਂ ਲਾ ਦਿੰਦੇ, ਤਿੰਨ ਮੀਟਰ। ਤੇ ਆਪਣੇ ਕੋਲੇ ਹੈਗਾ ਵੀਹ ਪੁਆਇੰਟ, ਆ ਦੇਖੋ ਤਿੰਨ ਵੀਹ, ਯਾਨੀ ਕਿ ਤਿੰਨ ਮੀਟਰ ਵੀਹ ਪੁਆਇੰਟ ਕੱਪੜਾ ਧੋਣ ਨਾਲ ਕਾਫੀ ਜ਼ਿਆਦਾ ਸੁੰਗੜਿਆ ਹੋਇਆ ਹਨਾ। ਤਾਂ ਜਦੋਂ ਵੀ ਆਪਾਂ ਨੇ ਸੂਟ ਲੈ ਕੇ ਆਉਣਾ ਪੂਰਾ ਸਾਢੇ ਤਿੰਨ ਲੈਣਾ। ਜੇ ਕਿਸੇ ਭਰਾ ਦਾ ਕੱਦ ਛੋਟਾ ਫਿਰ ਤਿੰਨ ਪੱਚੀ ਲਿਆ ਕਰੋ, ਨਹੀਂ ਤਾਂ ਸਾਢੇ ਤਿੰਨ ਹੀ। ਤਾਂ ਆਜੋ ਇੱਕ ਵਾਰ ਤੁਹਾਨੂੰ ਨਾਪ ਤੋਂ ਜਾਣੂ ਕਰਾ ਦਿੰਦੇ ਆ ਕਿੰਨਾ ਨਾਪ ਆ ਨਾ ਇਸ ਭਰਾ ਦਾ। ਜਿਹੜੀ ਲੰਬਾਈ ਹੈਗੀ ਕੁੜਤੇ ਦੀ ਉਹ ਇਕਤਾਲੀ ਆ, ਬਾਂਹ ਸਾਢੇ ਤੇਈ ਆ, ਕਫ ਸਾਢੇ ਸਤਾਰਾਂ, ਛਾਤੀ ਉਨਤਾਲੀ ਆ, ਪੇਟ ਛੱਤੀ ਆ ਤੇ ਕਮਰ ਹੈਗੀ ਚਾਲੀ, ਹਿੱਪ ਹੈਗੀ ਬਿਆਲੀ, ਫਰੰਟ ਹੈਗਾ ਅੱਠ ਤੇ ਗੀਜੇ ਦੋ ਲਾਉਣੇ ਆ, ਕਾਲਰ ਸਤਾਰਾਂ, ਮੂਹਰੀ ਚੌਦਾਂ, ਪਜਾਮੇ ਲੰਬਾਈ ਛੱਤੀ ਆ, ਲੱਕ ਚੌਂਤੀ ਆ, ਮੂਹਰੀ ਸੋਲਾਂ ਪਜਾਮੇ ਦੀ ਤੇ ਪੱਟ ਹੈਗਾ ਸਤਾਈ, ਯਾਨੀ ਕਿ ਸਾਢੇ ਤੇਰਾਂ। ਠੀਕ ਆ, ਆਜੋ ਆਪਾਂ ਕਰਦੇ ਹਾਂ ਕਟਾਈ ਸ਼ੁਰੂ। ਜੇ ਕਿਸੇ ਚੀਜ਼ ਦੀ ਨਹੀਂ ਸਮਝ ਲੱਗਦੀ ਤਾਂ ਬਾਅਦ ਦੇ ਵਿੱਚ ਤੁਸੀਂ ਫੋਨ ਕਰਕੇ, ਬਾਕੀ ਕਮੈਂਟ ਬਾਕਸ ਦੇ ਵਿੱਚ ਜਾ ਕੇ ਵੀ ਕਮੈਂਟ ਕਰਕੇ ਦੱਸ ਦਿਆ ਕਰੋ ਬਈ ਸਾਨੂੰ ਸਮਝ ਆਉਂਦੀ ਆ ਜਾਂ ਨਹੀਂ ਆਉਂਦੀ ਹਨਾ। ਵੀਡੀਓ ਵਧੀਆ ਲੱਗਦੀ ਹੈ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ ਆਪਣੇ ਭਰਾ ਦਾ ਚੈਨਲ ਸਮਝ ਕੇ, ਠੀਕ ਹੈ ਜੀ। ਤਾਂ ਆਜੋ ਆਪਾਂ ਕਰਦੇ ਹਾਂ ਸ਼ੁਰੂ ਵੀਡੀਓ। ਲਓ ਜੀ, ਸਭ ਤੋਂ ਪਹਿਲਾਂ ਆਪਾਂ ਕੱਪੜੇ ਨੂੰ ਸਕੇਲ ਕਰ ਲੈਣਾ ਇੱਥੋਂ ਇਸ ਤਰ੍ਹਾਂ, ਠੀਕ ਆ, ਬਿਲਕੁਲ ਸਿੱਧਾ ਨਿਸ਼ਾਨ। ਇਸ ਤੋਂ ਬਾਅਦ ਆਪਾਂ ਨੇ ਇੱਥੋਂ ਦੋ ਇੰਚ ਛੱਡ ਕੇ ਪੌਣਾ ਕੁ ਇੰਚ ਡਾਊਨ ਕਰਨਾ ਇਹਨੂੰ ਪਜਾਮਾ। ਇੱਥੋਂ ਆਪਾਂ ਜਿਹੜਾ ਪਹਿਲਾਂ ਪਜਾਮਾ ਕੱਟਾਂਗੇ ਤੇ ਇੱਧਰਲੇ ਪਾਸੋਂ ਨਾਲੋਂ ਕੁੜਤਾ ਨਿਕਲਿਆ ਹੋਊਗਾ, ਠੀਕ ਹੈ ਜੀ। ਤਾਂ ਕਿੰਨਾ ਛੱਡਣਾ ਉੱਪਰੋਂ ਦੋ ਇੰਚ, ਭਾਵੇਂ ਤਾਂ ਆਪਾਂ ਲਾਸਟਿਕ ਪਾਉਣੀ ਆ ਤੇ ਭਾਵੇਂ ਨਾਲ ਆ, ਦੋ ਇੰਚ ਛੱਡ ਲੈਣਾ ਇੱਥੋਂ। ਇਸ ਤੋਂ ਬਾਅਦ ਹੁਣ ਜਿਹੜੀ ਪਜਾਮੇ ਦੀ ਮੇਨ ਆਪਣਾ ਲੰਬਾਈ ਆ ਕਿੰਨੀ ਆ ਉਹ ਛੱਤੀ, ਆ ਦੇਖੋ ਛੱਤੀ, ਢਾਈ ਇੰਚ ਵੱਧ, ਜੇ ਤਰਪਾਈ ਕਰਨੀ ਢਾਈ ਇੰਚ ਵੱਧ ਰੱਖ ਲਈ, ਛੱਤੀ ਤੇ ਦੋ ਅਠੱਤੀ, ਸਾਢੇ ਅਠੱਤੀ ਆਪਾਂ ਰੱਖਾਂਗੇ। ਹੁਣ ਆ ਗਈ ਗੱਲ ਵੀ ਕਈ ਵਾਰੀ ਭੈਣਾਂ ਵੀ ਕਹਿੰਦੇ ਆ ਤੇ ਭਰਾ ਵੀ ਕਹਿੰਦੇ ਜਿਹੜੇ ਨਵੇਂ ਸਿੱਖੇ ਹੁੰਦੇ ਬਈ ਝੋਲੀ ਦੀ ਨਹੀਂ ਸਮਝ ਆਉਂਦੀ ਕਿਵੇਂ ਰੱਖੀ ਹੈ ਨਾ। ਬਿਲਕੁਲ ਸੌਖਾ ਤਰੀਕਾ ਦੱਸੂਗਾ। ਦੇਖੋ ਇਸ ਨਿਸ਼ਾਨ ਤੋਂ ਲੈ ਕੇ ਜਿਵੇਂ ਆ ਦੇਖੋ ਛੱਤੀ ਹੈ ਨਾ, ਛੱਤੀ ਕਿੱਥੇ ਬਣ ਗਿਆ, ਇੱਥੇ ਬਣ ਗਿਆ। ਛੱਤੀ ਦੇ ਵਿੱਚੋਂ ਤੁਸੀਂ ਗਿਆਰਾਂ ਇੰਚ ਕੱਢਣੇ, ਛੱਤੀਆਂ ਚੋਂ ਦਸ ਕੱਢੇ ਕਿੰਨੇ ਹੋ ਗਏ ਛੱਬੀ, ਛੱਬੀਆਂ ਦੇ ਵਿੱਚੋਂ ਤੁਸੀਂ ਇੱਕ ਹੋਰ ਜਦੋਂ ਕੱਢੋਗੇ ਤਾਂ ਪੱਚੀ ਦੇ ਨਿਸ਼ਾਨ ਲਾ ਲਓ ਇੱਕ।
ਇਸ ਤੋਂ ਬਾਅਦ ਤੁਹਾਨੂੰ ਇੱਥੋਂ ਜਿਹੜੀ ਇਹਦੀ ਝੋਲੀ ਆ ਜਾਂ ਆਪਾਂ ਆਸਣ ਕਹਿੰਦੇ ਹਾਂ, ਉਹ ਨਿਕਲ ਕੇ ਆ ਜਾਊਗਾ ਆਪਣਾ ਕਿੰਨਾ, ਹਨਾ, ਬਿਲਕੁਲ ਲਗਭਗ ਸਹੀ ਆ ਜਾਂਦਾ। ਆਹ ਦੇਖੋ, ਠੀਕ ਆ। ਤਾਂ ਕਿੰਨਾ ਆ ਗਿਆ? ਸਾਢੇ ਬਾਰਾਂ ਪੁਆਇੰਟ ਇੱਕ। ਆਪਾਂ ਇੱਥੇ ਨਿਸ਼ਾਨ ਲਾਵਾਂਗੇ ਬਿਲਕੁਲ ਸਿੱਧਾ, ਠੀਕ। ਜੇ ਕੋਈ ਭਰਾ ਜਾਂ ਕੋਈ ਭੈਣ ਜ਼ਿਆਦਾ ਭਾਰੀ ਆ, ਫਿਰ ਆਪਾਂ ਇੱਥੋਂ ਗਿਆਰਾਂ ਦੀ ਬਜਾਏ ਸਾਢੇ ਗਿਆਰਾਂ ਘੱਟ ਕਰ ਲੈਂਦੇ ਹਾਂ, ਯਾਨੀ ਕਿ ਇਸ ਤਰ੍ਹਾਂ, ਫਿਰ ਵੀ ਝੋਲੀ ਸਹੀ ਆ ਜਾਂਦੀ ਆ, ਠੀਕ ਆ। ਆਹ ਆਪਣਾ ਨਿਸ਼ਾਨ ਹੋ ਗਿਆ। ਇੱਥੋਂ ਆਪਾਂ ਹੁਣ ਅੱਧਾ ਇੰਚ ਛੱਡਣਾ ਗਾ, ਤਾਂ ਪੱਟ ਕਿੰਨਾ? ਸਾਢੇ ਤੇਰਾਂ। ਇੱਥੋਂ ਆਪਾਂ ਲਾ ਸਕਦੇ ਹਾਂ ਸਵਾ ਤੇਰਾਂ ਤੇ ਨਿਸ਼ਾਨ। ਹਾਂ ਲਓ, ਇੱਥੋਂ ਆਪਾਂ ਘੱਟ ਕਰਾਂਗੇ ਦੋ ਤੋਂ ਇੱਕ ਸੂਤ ਘੱਟ। ਆਹ ਹਿੱਸਾ ਮਿਲਿਆ ਕਰੋ ਕਿੰਨਾ ਰਹਿ ਗਿਆ ਆਪਣਾ? ਸਵਾ ਗਿਆਰਾਂ। ਇੱਥੋਂ ਵੀ ਆਪਾਂ ਸਵਾ ਗਿਆਰਾਂ ਰੱਖ ਕੇ ਨਿਸ਼ਾਨ ਲਾ ਲਾਂਗੇ, ਠੀਕ ਆ ਜੀ। ਤਾਂ ਇੱਥੋਂ ਹੁਣ ਆਪਾਂ ਕਿੰਨਾ ਇਹ ਰੱਖਿਆ? ਸਵਾ ਗਿਆਰਾਂ। ਆਹ ਪਹਿਲਾਂ ਆਪਾਂ ਨਿਸ਼ਾਨ ਚੱਕਣ ਵਾਲੇ ਰਹਿ ਗਏ ਸੀ, ਨਿਸ਼ਾਨ ਚੱਕ ਲਈਏ। ਆਹ ਦੇਖਿਓ, ਨੇੜੇ ਕਰਕੇ ਦਿਖਾਇਓ ਕੈਮਰਾ। ਹਾਂ, ਇਸ ਤਰ੍ਹਾਂ, ਠੀਕ ਆ। ਆਹ ਇੱਕ ਨਿਸ਼ਾਨ ਮੇਨ ਲੰਬਾਈ ਦਾ, ਆਹ ਹੋ ਗਿਆ ਇਹਦਾ ਦਬਾਅ ਇਸ ਤਰ੍ਹਾਂ। ਲਓ ਜੀ, ਠੀਕ ਆ। ਹੁਣ ਆਪਾਂ ਜਿਵੇਂ ਇੱਥੋਂ ਰੱਖਿਆ ਗਾ, ਆਹ ਦੇਖੋ ਸਵਾ ਗਿਆਰਾਂ, ਕੱਪੜਾ ਹੈਗਾ ਆਪਣੇ ਕੋਲੇ, ਫਿਰ ਆਪਾਂ ਬਾਰਾਂ ਸਾਢੇ ਬਾਰਾਂ ਵੀ ਰੱਖ ਸਕਦੇ, ਨਹੀਂ ਤਾਂ ਸਵਾ ਗਿਆਰਾਂ ਤਾਂ ਰੱਖਣਾ ਜ਼ਰੂਰੀ ਆ। ਹੁਣ ਆਪਾਂ ਕੱਪੜਾ ਹੈਗਾ ਨਾ ਆਪਣੇ ਕੋਲੇ ਜਿਵੇਂ, ਤਾਂ ਆਪਾਂ ਸਾਢੇ ਗਿਆਰਾਂ ਰੱਖ ਲਿਆ। ਹੁਣ ਸਾਢੇ ਗਿਆਰਾਂ ਦਾ ਕਿੰਨਾ ਹੋ ਗਿਆ? ਪੌਣੇ ਛੇ, ਠੀਕ ਆ। ਆਹ ਹੋ ਗਿਆ ਸੈਂਟਰ ਇਹਦਾ। ਹੁਣ ਆਪਾਂ ਮੂਹਰੀ ਸੈਂਟਰ ਕਰਨਾ। ਮੂਹਰੀ ਕਿੰਨੀ ਆ? ਸੋਲਾਂ, ਯਾਨੀ ਕਿ ਅੱਠ ਇੰਚ। ਅੱਠ ਦਾ ਅੱਧ ਕਿੰਨਾ ਨਿਕਲ ਕੇ ਆਇਆ? ਚਾਰ। ਚਾਰ ਇੱਧਰ ਤੇ ਚਾਰ ਹੀ ਇੱਧਰ, ਠੀਕ ਆ। ਇਹਦੇ ਨਾਲ ਜਿਹੜੀ ਪਜਾਮੇ ਦੀ ਕਰੀਜ਼ ਆ ਉਹ ਬਿਲਕੁਲ ਵਿਚਾਲੇ ਡਿੱਗੂ ਸੈਂਟਰ ਦੇ ਵਿੱਚ। ਤਾਂ ਹੁਣ ਆਪਾਂ ਇੱਥੋਂ ਬਿਲਕੁਲ ਸਿੱਧਾ ਨਿਸ਼ਾਨ ਲਾਵਾਂਗੇ ਆਹ ਵਾਲਾ, ਇਹ ਇਸ ਤਰ੍ਹਾਂ, ਠੀਕ ਆ। ਜਿਹੜੀਆਂ ਭੈਣਾਂ ਜਾਂ ਕੋਈ ਭਰਾ ਚੈਨਲ ਤੇ ਨਵਾਂ ਹੁੰਦਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਨੂੰ ਵਜਾ ਕੇ ਆਲ ਵਾਲੇ ਬਟਨ ਤੇ ਸੈੱਟ ਕਰ ਲਿਆ ਕਰੋ, ਤਾਂ ਕਿ ਜਦੋਂ ਵੀ ਮੈਂ ਕੋਈ ਸਿਲਾਈ ਦੀ ਜਾਂ ਕਟਾਈ ਦੀ ਵੀਡੀਓ ਪਾਉਣਾ, ਤੁਹਾਡੇ ਕੋਲ ਨਾਲ ਦੀ ਨਾਲ ਉਹਦੀ ਨੋਟੀਫਿਕੇਸ਼ਨ ਆ ਜਾਇਆ ਕਰੇ। ਜਿਵੇਂ ਗਲਾਈ ਨਹੀਂ ਪਾਉਣੀ ਆਉਂਦੀ ਤਾਂ ਇਸ ਤਰ੍ਹਾਂ ਹੀ ਫੱਟੀ ਲਿਆ ਕਰੋ, ਇਹਦੇ ਨਾਲ ਗਲਾਈ ਪੈਂਟ ਦੀ ਪੈ ਜਾਂਦੀ ਆ ਤੇ ਪਜਾਮੇ ਦੀ ਪੈ ਜਾਂਦੀ ਆ, ਸੌਖਾ ਹੋ ਜਾਂਦਾ ਹੈ ਨਾ। ਆਹ ਲਓ, ਠੀਕ ਹੈ, ਇਸ ਤਰ੍ਹਾਂ। ਹੁਣ ਆਪਾਂ ਇੱਕ ਫੱਟੀ ਦਾ ਆਪਾਂ ਨੂੰ ਆਹ ਚਾਹੀਦੀ ਹੁੰਦੀ ਹੈ ਕੱਟਣ ਵਾਸਤੇ, ਭਾਵੇਂ ਆਪਾਂ ਲੇਡੀ ਸੂਟ ਕੱਟਣਾ ਭਾਵੇਂ ਜੈਂਟਸ, ਫੱਟੀਆਂ ਦੋਨਾਂ ਦੀ ਜ਼ਰੂਰਤ ਪੈਂਦੀ ਆਪਾਂ ਨੂੰ। ਆਹ ਲਓ, ਇਹ ਆਹ ਲਓ, ਇੱਥੋਂ ਆਹ ਫੱਟੀ ਦਾ ਜ਼ਰੂਰ ਧਿਆਨ ਰੱਖਣਾ, ਆਹ ਬਾਹਰਲੇ ਪਾਸੋਂ ਨਿਸ਼ਾਨ ਲਾਉਣਾ ਆਪਾਂ ਨੇ ਇਸ ਤਰ੍ਹਾਂ। ਲਓ ਜੀ, ਭਾਵੇਂ ਆਪਾਂ ਲੇਡੀ ਪਜਾ ਪਜਾਮਾ ਕੱਟ ਰਹੇ ਭਾਵੇਂ ਜੈਂਟਸ, ਫੱਟੀ ਆਪਾਂ ਨੂੰ ਲਾਜ਼ਮੀ ਲੋੜ ਪੈਂਦੀ। ਹੁਣ ਮੈਂ ਪਾਸਾ ਉਲਟਾ ਲਿਆ ਇਹਦਾ, ਪੂਰਾ ਧਿਆਨ ਦੇ ਨਾਲ ਦੇਖਿਆ ਕਰੋ ਕੱਟਣ ਤੋਂ ਪਹਿਲਾਂ ਨਾ, ਕੰਮ ਨੂੰ ਪਹਿਲਾਂ ਦੇਖ ਲਿਆ ਕਰੋ। ਬਾਕੀ ਉਸ ਤੋਂ ਬਾਅਦ ਵੀ ਜੇ ਤੁਹਾਨੂੰ ਕਿਸੇ ਚੀਜ਼ ਦੀ ਨਹੀਂ ਸਮਝ ਲੱਗਦੀ, ਫੋਨ ਕਰਕੇ ਵੀ ਤੁਸੀਂ ਪੁੱਛ ਸਕਦੇ ਹੋ। ਲਓ ਜੀ, ਠੀਕ ਆ, ਇਸ ਤਰ੍ਹਾਂ। ਹੁਣ ਆਪਾਂ ਇੱਕ ਵਾਰੀ ਇਹਦਾ ਆਸਣ ਜਾਂ ਝੋਲੀ ਤੁਸੀਂ ਕਹਿੰਦੇ ਹੋ ਵੀ ਮਿਲਣਾ ਕਿੰਨਾ ਰਹਿ ਰਿਹਾ ਹਨਾ। ਜੇ ਆਪਣਾ ਆਹ ਨਿਸ਼ਾਨ ਗਲਤ ਲੱਗ ਗਿਆ, ਇੱਕ ਚੀਜ਼ ਹੋਰ ਬਹੁਤ ਵਧੀਆ, ਇੱਥੋਂ ਲੈ ਕੇ ਆਹ ਵਾਲਾ ਆਪਣਾ ਗਲਤ ਲੱਗ ਗਿਆ ਨਾ, ਤਾਂ ਨਾਲ ਦੀ ਨਾਲ ਆਪਣੀ ਜਿਹੜੀ ਝੋਲੀ ਉਹ ਗਲਤ ਹੋ ਜਾਊਗੀ। ਇਹ ਬਹੁਤ ਵਧੀਆ ਸੌਖਾ ਜਿਹਾ ਤਰੀਕਾ ਹੈਗਾ, ਜਮਾਂ ਸਿੰਪਲ ਸੌਖਾ। ਇਹ ਆਹ ਲਓ ਕਿੰਨਾ ਨਿਕਲ ਕੇ ਆ ਗਿਆ? ਸਾਢੇ ਤੇਰਾਂ ਪੁਆਇੰਟ ਇੱਕ। ਤੇ ਇਸ ਭਰਾ ਦੀ ਜਿਹੜੀ ਝੋਲੀ ਆ ਅਗਲੀ, ਉਹ ਸਾਢੇ ਗਿਆਰਾਂ ਇੰਚ ਰਹਿ ਜੂਗੀ ਤਿਆਰ, ਤੇ ਬਿਲਕੁਲ ਸਹੀ ਆਊਗੀ। ਨਾਲੇ ਤਾਂ ਪਜਾਮਾ ਅੰਦਰ ਨੂੰ ਨਹੀਂ ਚੜ੍ਹਦਾ, ਠੀਕ ਆ, ਤੇ ਨਾ ਹੀ ਝੋਲੀ ਅੜੇ। ਕਈ ਵਾਰੀ ਝੋਲੀ ਵੱਡੀ ਰਹਿ ਗਈ ਫਿਰ ਵੀ ਅੜਨ ਲੱਗ ਜਾਂਦੀ ਹੈ ਨਾ। ਇਹ ਚੀਜ਼ ਦਾ ਆਪਾਂ ਨੇ ਧਿਆਨ ਦੇ ਵਿੱਚ ਰੱਖ ਕੇ ਕਟਾਈ ਕਰਨੀ ਹੁੰਦੀ ਹੈ।
ਲਓ ਜੀ, ਮੈਂ ਨਿਸ਼ਾਨ ਦੇ ਬਿਲਕੁਲ ਉੱਪਰ ਉੱਪਰ ਕੱਟੂੰਗਾ ਇਸ ਤਰ੍ਹਾਂ। ਇੱਥੋਂ ਜਿੰਨਾ ਵੀ ਹੁੰਦਾ ਨਾ ਵੱਧ ਤੋਂ ਵੱਧ ਇਹਨੂੰ ਤਿਰਛਾ ਰੱਖਿਆ ਕਰੋ, ਬਾਹਲੀ ਡੂੰਘੀ ਗੁਲਾਈ ਨਹੀਂ ਕਰਨੀ ਇਸ ਤਰ੍ਹਾਂ। ਕਿਸੇ ਵੀ ਚੀਜ਼ ਦੀ ਤੁਹਾਨੂੰ ਦਿੱਕਤ ਆਉਂਦੀ ਆ ਜਾਂ ਕੈਮਰਾ ਹਲਦਾ ਜਾਂ ਮੇਰੀ ਗੱਲ ਦੀ ਨਹੀਂ ਸਮਝ ਆਉਂਦੀ, ਉਹ ਕਮੈਂਟ ਬਾਕਸ ਦੇ ਵਿੱਚ ਜਾ ਕੇ ਬਿਨਾਂ ਕਿਸੇ ਝਿਜਕ ਦੇ ਤੁਸੀਂ ਕਮੈਂਟ ਕਰਿਆ ਕਰੋ ਤਾਂ ਕਿ ਅਗਲੇ ਵਾਰੀ ਉਹ ਗਲਤੀ ਦਾ ਸੁਧਾਰ ਹੋ ਸਕੇ, ਹੈ ਨਾ। ਹਾਂ, ਇੱਥੋਂ ਆਪਾਂ ਨੇ ਨਿਸ਼ਾਨ ਦੇ ਬਿਲਕੁਲ ਨੀਚੇ ਵਾਲੇ ਪਾਸੇ ਆ ਲਓ, ਠੀਕ ਹੈ। ਛੋਟੇ ਪੱਲੇ ਕੱਟੇ ਗਏ ਨਾ ਪਜਾਮੇ ਦੇ। ਹੁਣ ਇਸੇ ਤਰ੍ਹਾਂ ਹੀ ਜਦੋਂ ਆਪਾਂ ਪਜਾਮੇ ਦੇ ਵੱਡੇ ਪੱਲੇ ਕੱਟਣੇ, ਆਹ ਵਾਲਾ ਪਾਸਾ ਆਪਾਂ ਘੁਮਾ ਕੇ ਇੱਧਰ ਲੈ ਜਾਣਾ ਇਸ ਤਰ੍ਹਾਂ। ਲਓ ਜੀ, ਚੰਗੀ ਤਰ੍ਹਾਂ ਆਪਾਂ ਇਹਨੂੰ ਸੈੱਟ ਕਰ ਲੈਣਾ ਇਸ ਤਰ੍ਹਾਂ। ਤੇ ਜਦੋਂ ਵੀ ਕੱਪੜਾ ਕੱਟਣਾ ਹਮੇਸ਼ਾ ਸਿੱਧੇ ਪਾਸੇ ਦੋਨੇ ਅੰਦਰ, ਜਿਵੇਂ ਆਪਣੇ ਆਹ ਦੋਨੇ ਪਾਸੇ ਅੰਦਰ ਹਨ, ਪੁੱਠਾ ਕਰਕੇ ਕੁੜਤਾ ਪਜਾਮਾ ਕੱਟਣਾ ਹੁੰਦਾ, ਇਹ ਚੀਜ਼ ਦਾ ਵੀ ਲਾਜ਼ਮੀ ਧਿਆਨ ਰੱਖਣਾ ਗਾ। ਤੇ ਕਿਸੇ ਵੀ ਗਾਹਕ ਦਾ ਕੱਪੜਾ ਦਾਗ ਧੱਬਾ ਜਾਂ ਕੋਈ ਤੇਲ ਵਗੈਰਾ ਮਸ਼ੀਨ ਦਾ ਨਹੀਂ ਲੱਗਣ ਦੇਣਾ, ਇਹ ਸਭ ਤੋਂ ਜ਼ਰੂਰੀ ਚੀਜ਼ਾਂ ਹੁੰਦੀਆਂ ਜੇ ਆਪਾਂ ਚਾਹੁੰਦੇ ਵੀ ਆਪਣਾ ਜਿਹੜਾ ਕੰਮ ਆ ਉਹ ਗਰੋਥ ਕਰੇ। ਲਓ ਜੀ, ਬਾਕੀ ਜਿਵੇਂ ਕੋਈ ਨਾਪ ਨਹੀਂ ਲੈਣਾ ਆਉਂਦਾ ਜਾਂ ਕੋਈ ਹੋਰ ਚੀਜ਼ ਦੀ ਦਿੱਕਤ ਹੁੰਦੀ ਆ, ਜਿਵੇਂ ਜਿਹੜੀਆਂ ਭੈਣਾਂ ਜ਼ਿਆਦਾ ਕੁੜਤੇ ਪਜਾਮੇ ਜਾਂ ਕੋਈ ਮੇਰਾ ਭਰਾ ਹੈ ਨਾ ਸਿਲਾਈ ਕਰਦਾ ਨਹੀਂ ਸਮਝ ਲੱਗਦੀ ਹੁੰਦੀ ਕਈ ਵਾਰੀ, ਤਾਂ ਪੁੱਛ ਲਿਆ ਕਰੋ ਕਮੈਂਟ ਬਾਕਸ ਦੇ ਵਿੱਚ ਜਾ ਕੇ ਵੀ ਤੁਸੀਂ ਕਮੈਂਟ ਕਰ ਸਕਦੇ ਹੋ, ਫੋਨ 'ਤੇ ਬਾਅਦ 'ਚ ਪੁੱਛ ਸਕਦੇ ਹੋ, ਹੈ ਨਾ। ਲਓ ਜੀ, ਚੰਗੀ ਤਰ੍ਹਾਂ ਆਪਾਂ ਇਹਨੂੰ ਸੈੱਟ ਕਰ ਲੈਣਾ ਇੱਥੋਂ। ਹੁਣ ਆਪਾਂ ਇੱਥੋਂ ਰੱਖਾਂਗੇ ਇਹਨੂੰ ਤਿੰਨ ਇੰਚ, ਇੱਥੋਂ ਤਿੰਨ, ਆਪਾਂ ਇੱਧਰੋਂ ਘੱਟ ਕੀਤਾ ਸੀ ਨਾ, ਦੇਖੋ ਸਾਢੇ ਤੇਰਾਂ ਬਣਦਾ ਸੀ, ਆਪਾਂ ਸਵਾ ਤਿੰਨ ਰੱਖਿਆ, ਉਹੋ ਜਿਹਾ ਆਪਾਂ ਇੱਥੋਂ ਵਧਾ ਲਿਆ, ਤਿੰਨ ਰੱਖ ਲਿਆ। ਇੱਥੋਂ ਕਿੰਨਾ ਰੱਖਣਾ? ਦੋ, ਇੱਥੋਂ ਵੀ ਦੋ। ਬੈਕ ਕਿੰਨੀ ਚੱਕਾਂਗੇ? ਡੇਢ, ਠੀਕ ਆ। ਹੁਣ ਆ ਜਾਓ ਨੀਚੇ ਪਹੁੰਚਿਆ ਕੋਲ, ਕਿੰਨਾ ਰੱਖਾਂਗੇ ਇੱਥੋਂ? ਡੇਢ। ਇੱਥੋਂ ਅੱਜ ਹੀ ਬਾਹਲੀ ਨਹੀਂ ਰੱਖਣੀ ਹੁੰਦੀ, ਕਈ ਵਾਰੀ ਦੋ ਰੱਖਦੇ ਆ ਬਹੁਤ ਸਾਰੇ ਭਰਾ, ਤਾਂ ਡੇਢ ਇੰਚ ਬਹੁਤ ਹੁੰਦੀ ਆ। ਹੁਣ ਆਪਾਂ ਸਾਰੇ ਨਿਸ਼ਾਨ ਇਹਦੇ ਚੱਕ ਲਾਂਗੇ ਫੱਟੀ ਦੇ ਨਾਲ, ਆਹ ਲਓ ਇਸ ਤਰ੍ਹਾਂ। ਲਓ ਜੀ, ਨੀਚੇ ਨੂੰ ਤਿਰਛਾ ਰੱਖਣਾ। ਆਹ ਵਾਲਾ ਨਿਸ਼ਾਨ ਦੇਖਿਓ ਇੱਥੋਂ, ਇਹ ਵੀ ਬੈਕ ਆਪਾਂ ਜਿਹੜੀ ਚੱਕਦੇ ਆ, ਇਹਦੇ ਨਾਲ ਕੀ ਹੈ, ਪਜਾਮਾ ਜਦੋਂ ਬੈਠਦੇ ਤਾਂ ਬੈਕ ਤੋਂ ਲਹਿੰਦਾ ਨਹੀਂ, ਨਾਲੇ ਪਜਾਮਾ ਅੰਦਰੋਂ ਤਾਂਹ ਨੂੰ ਨਹੀਂ ਚੱਕਿਆ ਜਾਂਦਾ। ਬਹੁਤ ਸਾਰੀਆਂ ਭੈਣਾਂ ਕਹਿੰਦੀਆਂ ਬਾਈ ਅਸੀਂ ਪਲਾਜੋ ਬਹੁਤ ਵਧੀਆ ਸਿਉਂ ਲੈਂਦੀਆਂ, ਪਰ ਜਦੋਂ ਸਾਡਾ ਪਲਾਜੋ ਬਣ ਜਾਂਦਾ ਉਹ ਅੰਦਰ ਨੂੰ ਚੜ੍ਹਦਾ ਰਹਿੰਦਾ। ਤਾਂ ਇਹ ਸਭ ਤੋਂ ਵੱਡਾ ਕਾਰਨ ਹੁੰਦਾ ਜਦੋਂ ਬੈਕ ਆਪਾਂ ਨਹੀਂ ਵਧਾਉਂਦੇ। ਜਿਹੜੀਆਂ ਭੈਣਾਂ ਜ਼ਿਆਦਾ ਪਜਾਮਾ ਚੜ੍ਹਦਾ ਤਾਂ ਉਹਨੇ ਬੈਕ ਤੁਸੀਂ ਜ਼ਿਆਦਾ ਚੱਕਿਆ ਕਰੋ, ਠੀਕ ਆ। ਆਹ ਲਓ ਆਪਾਂ ਨਿਸ਼ਾਨ ਬਿਲਕੁਲ ਆਹ ਵਾਲਾ ਸਿੱਧਾ ਲਾਉਣਾ ਹੈਗਾ ਇੱਥੋਂ ਸਾਰਾ ਦੋ ਦੋ ਇੰਚ ਦੇ। ਤੇ ਇੱਥੋਂ ਜਦੋਂ ਨਿਸ਼ਾਨ ਲਾਉਣਾ ਆਹ ਵਾਲਾ ਪਾਸਾ ਨਹੀਂ ਲਾਉਣਾ, ਤੁਸੀਂ ਇੱਥੋਂ ਲਾਉਣਾ ਐਵੇਂ, ਤਾਂ ਕਿ ਜਿਹੜੀ ਆ ਗੁਲਾਈ ਹੈ ਘੱਟ ਤੋਂ ਘੱਟ ਆਵੇ। ਇਸ ਤਰ੍ਹਾਂ ਹੌਲੀ ਹੌਲੀ ਜਿਵੇਂ ਜਿਵੇਂ ਨੀਚੇ ਜਾਂਦੇ ਨਾ ਇੱਥੋਂ ਨੂੰ ਘਟਾਉਂਦੇ ਜਾਇਆ ਕਰੋ ਇਸ ਤਰ੍ਹਾਂ। ਨਿਸ਼ਾਨ ਦਿਸ ਰਿਹਾ ਕੈਮਰੇ ਦੇ ਵਿੱਚ? ਹਾਂਜੀ। ਆਹ ਜੇ ਤੁਹਾਨੂੰ ਨਿਸ਼ਾਨ ਕਿਸੇ ਵੀ ਭੈਣ ਨੂੰ ਜਾਂ ਭਰਾ ਨੂੰ ਨਹੀਂ ਦੀ ਨਾ, ਦੱਸ ਦਿਆ ਕਰੋ ਬਾਅਦ ਦੇ ਵਿੱਚ, ਹਨਾ, ਤਾਂ ਕਿ ਆਪਾਂ ਥੋੜ੍ਹਾ ਪੈਨਸਲ ਦੇ ਨਾਲ ਗੂੜਾ ਨਿਸ਼ਾਨ ਲਾ ਲਈਏ। ਹਾਂ, ਰੰਗਦਾਰ ਚਾਕ ਕਦੇ ਵੀ ਚਿੱਟੇ ਕੱਪੜੇ 'ਤੇ ਨਹੀਂ ਵਰਤਣਾ, ਕਿਸੇ ਨੇ ਵੀ ਰੰਗਦਾਰ ਚਾਕ ਕੱਪੜੇ 'ਤੇ ਚਿੱਟੇ 'ਤੇ ਨਹੀਂ ਵਰਤਣਾ, ਨਹੀਂ ਉਹ ਫੈਲ ਜਾਂਦਾ ਗਾ। ਰੰਗਦਾਰ ਕੱਪੜੇ 'ਤੇ ਹੀ ਰੰਗਦਾਰ ਚਾਕ ਆਪਾਂ ਨੇ ਵਰਤਣਾ।
ਲਓ ਜੀ, ਬਾਕੀ ਜੇ ਕਈ ਵਾਰੀ ਭਾਰਾ ਨਾਪ ਆ ਜਾਂਦਾ ਨਾ, ਉਹਦੀ ਕਾਟ ਨਹੀਂ ਇਸ ਤਰ੍ਹਾਂ ਕੱਟਣੀ, ਮੈਂ ਬਹੁਤ ਸਾਰੀਆਂ ਵੀਡੀਓ ਦੇ ਵਿੱਚ ਪਹਿਲਾਂ ਵੀ ਦੱਸਿਆ, ਫਿਰ ਉਹਦੀ ਕਾਟ ਹੋਰ ਹੁੰਦੀ ਹੈ ਨਾ। ਜਿਵੇਂ ਪੱਚੀ ਛੱਬੀ ਤੋਂ ਘੇਰ ਤੁਹਾਨੂੰ ਐਂ ਲੱਗਦਾ ਨਾ ਵੱਧ ਆ ਕੁੜਤੇ ਦਾ, ਫਿਰ ਨਹੀਂ ਤੁਸੀਂ ਇਹ ਕਾਟ ਕੱਟਣੀ। ਇਹ ਚੀਜ਼ ਨੂੰ ਲਾਜ਼ਮੀ ਲਾਜ਼ਮੀ ਧਿਆਨ 'ਚ ਰੱਖ ਲਓ। ਫਿਰ ਤੁਸੀਂ ਮੈਨੂੰ ਬਾਅਦ ਦੇ ਵਿੱਚ ਫੋਨ 'ਤੇ ਪੁੱਛ ਸਕਦੇ ਬਾਈ ਇਹਦੀ ਕਿਹੜੀ ਕਾਟ ਕੱਟ ਗਏ, ਜਾਂ ਆਪਾਂ ਉਹਦੀ ਅਲੱਗ ਤੋਂ ਵੀਡੀਓ ਪਾ ਦਿਆਂਗੇ ਜਿਨ੍ਹਾਂ ਦਾ ਬੰਦੇ ਭਾਰੇ ਹੁੰਦੇ ਆ ਹਨਾ, ਵੀ ਉਹਦੀ ਕਿਹੜੀ ਕਾਟ ਕੱਟ ਗਏ ਆਪਾਂ, ਉਹਨਾਂ ਦੀ ਇਹ ਕਾਟ ਨਹੀਂ ਆਉਣੀ। ਜੇ ਕੋਈ ਜਿਹਦਾ ਪੱਟ ਇਕੱਤੀ ਆ ਤੇ ਘੇਰ ਛੱਬੀ ਰਹਿ ਗਿਆ, ਉਹਦੀ ਕਾਟ ਆਪਾਂ ਅਲੱਗ ਕੱਟਾਂਗੇ, ਠੀਕ ਆ। ਲਓ ਜੀ, ਇੱਥੋਂ ਹੁਣ ਆਪਾਂ ਨੇ ਇਸ ਤਰ੍ਹਾਂ ਆਹ ਵਾਲਾ ਧਿਆਨ ਰੱਖਣਾ ਇਸ ਤਰ੍ਹਾਂ ਨਾ। ਇੱਥੋਂ ਹੁਣ ਇਹਨੂੰ ਐਂ ਮੋੜ ਕੇ ਦੇਖ ਲਓ, ਜੇ ਤੁਹਾਡਾ ਐਂ ਆ ਇੱਥੋਂ ਜਾਂ ਇੱਧਰਲੇ ਪਾਸੋਂ ਐਂ ਆ ਹਨਾ, ਫਿਰ ਇੱਥੇ ਤਰਪਾਈ ਕਰਨ ਵੇਲੇ ਵਾਲ ਪੈਣਗੇ, ਇਹਨੂੰ ਸਹੀ ਪਹਿਲਾਂ ਹੀ ਕਰ ਲਿਆ ਕਰੋ। ਲਓ ਜੀ, ਆਪਣਾ ਪਜਾਮਾ ਕੱਟ ਕੇ ਤਿਆਰ ਹੋ ਗਿਆ। ਜੇਕਰ ਕਿਸੇ ਵੀ ਚੀਜ਼ ਦੀ ਨਾ ਸਮਝ ਲੱਗੇ ਫਿਰ ਵੀ ਤੁਸੀਂ ਪੁੱਛਣਾ, ਜੇ ਸਮਝ ਲੱਗਦੀ ਆ ਤਾਂ ਇੱਕ ਲਾਈਕ ਜ਼ਰੂਰ ਕਰਿਆ ਕਰੋ, ਠੀਕ ਆ, ਕਮੈਂਟ ਵੀ ਕਰਿਆ ਕਰੋ ਤਾਂ ਕਿ ਮੈਨੂੰ ਵੀ ਹੌਸਲਾ ਮਿਲਦਾ ਜੋ ਤੁਸੀਂ ਸਪੋਰਟ ਕਰਦੇ ਹੋ ਹਨਾ। ਹੁਣ ਆਪਾਂ ਕੁੜਤਾ ਕੱਟਾਂਗੇ ਇਹਦੇ ਨਾਲ। ਇਹ ਆ ਲਓ, ਇੱਥੋਂ ਆਪਾਂ ਨੇ ਆਪਣੇ ਵਾਲੇ ਪਾਸੇ ਦੋਨੇ ਨਾਲ ਇੱਕੋ ਜਿਹਾ ਇਸ ਤਰ੍ਹਾਂ। ਬਾਕੀ ਜਦੋਂ ਕੋਈ ਕਿਸੇ ਭੈਣ ਨੇ ਜਾਂ ਭਰਾ ਨੇ ਕੋਈ ਕੁੜਤਾ ਪਜਾਮਾ ਕੱਟਣਾ ਜਿਹਦੇ ਵਿੱਚ ਪੁੱਠ ਸਿੱਧਾ ਛੋਟੇ ਪਣੇ ਦਾ ਕੱਪੜਾ, ਤਾਂ ਆਪਣੇ ਇਸੇ ਚੈਨਲ ਦੀ ਵੀਡੀਓ ਪਈ ਆ ਪੁੱਠ ਸਿੱਧੇ ਵਾਲੀ ਬਾਂਹ ਕੱਟਣ ਦੀ ਹਨਾ, ਗਲਤ ਕੱਟਣ ਦੀ ਥਾਂ ਤੁਸੀਂ ਇੱਕ ਵਾਰੀ ਕਮੈਂਟ ਬਾਕਸ ਦੇ ਵਿੱਚ ਆ ਕੇ ਮੈਨੂੰ ਮੈਂ ਤੋਂ ਵੀਡੀਓ ਮੰਗਵਾ ਲਿਆ ਕਰੋ। ਜੇ ਲੱਭ ਸਕਦੇ ਹੋ ਤਾਂ ਲੱਭ ਹੀ ਲਿਆ ਕਰੋ ਹਨਾ, ਸੌਖਾ ਹੀ ਹੈਗਾ। ਆਪਾਂ ਚੈਨਲ 'ਤੇ ਜਾ ਕੇ ਜੋ ਸਰਚ ਮਾਰਾਂਗੇ ਨਾ ਪੁੱਠ ਸਿੱਧ ਵਾਲੀ ਬਾਂਹ ਦੀ ਤਾਂ ਲੱਭ ਜਾਂਦੀ ਹੈ। ਲਓ ਜੀ, ਹੁਣ ਜਿਹੜੀ ਇਹਨੇ ਲੰਬਾਈ ਆ ਉਹ ਇਕਤਾਲੀ ਇੰਚ ਆ, ਆਪਾਂ ਕਿੰਨੀ ਰੱਖਾਂਗੇ ਸਾਢੇ ਬਿਆਲੀ, ਯਾਨੀ ਕਿ ਡੇਢ ਇੰਚ ਵੱਧ। ਸਾਢੇ ਬਿਆਲੀ ਤੇ ਨਿਸ਼ਾਨ ਲਾਇਆ ਨਾ ਆਪਾਂ ਇਸ ਤਰ੍ਹਾਂ। ਸਕੇਲ ਕਰੇ ਤੋਂ ਬਿਨਾਂ ਨਹੀਂ ਕੱਪੜਾ ਕੱਟਣਾ, ਬਸ ਇਹ ਚੀਜ਼ ਲਾਜ਼ਮੀ ਧਿਆਨ ਰੱਖਿਆ ਕਰੋ। ਲੇਡੀ ਸੂਟ ਆ ਭਾਵੇਂ ਕੁੜਤਾ ਪਜਾਮਾ, ਸਕੇਲ ਕਰਕੇ ਕੱਟ ਕੱਟਿਆ ਕਰੋ ਕੱਪੜਾ ਹਨਾ, ਤਾਂ ਕਿ ਕਾਣ ਵਗੈਰਾ ਨਾ ਪਵੇ। ਲਓ ਜੀ, ਜਿਹੜਾ ਅੱਜ ਆਪਾਂ ਕੱਪੜਾ ਕੱਟ ਰਹੇ ਹਾਂ ਇਹ ਵਾਟਰਪਰੂਫ ਆ। ਬਾਕੀ ਜੇ ਕਿਸੇ ਭਰਾ ਨੂੰ ਜਾਂ ਭੈਣ ਨੂੰ ਲੋੜ ਹੁੰਦੀ ਹੈ ਇਸ ਕੱਪੜੇ ਦੀ ਹਨਾ, ਤਾਂ ਉਹ ਵੀ ਤੁਸੀਂ ਮੰਗਵਾ ਸਕਦੇ ਹੋ ਔਨਲਾਈਨ। ਤੇ ਜਿਹੜੇ ਭਰਾ ਕੋਈ ਕੱਪੜਾ ਬਣਵਾਉਣਾ ਚਾਹੁੰਦੇ ਉਹ ਜੇ ਆਪਾਂ ਹਫ਼ਤੇ ਤੋਂ ਵੱਧ ਟਾਈਮ ਦਿੰਦੇ ਹਾਂ ਤਾਂ ਉਹਨਾਂ ਨੂੰ ਸੌ ਰੁਪਈਆ ਡਿਸਕਾਊਂਟ ਵੀ ਮਿਲਦਾ ਗਾ, ਠੀਕ ਆ। ਆਰਾਮਦਾਰੀ ਨਾਲ ਕੱਪੜੇ ਸਿਲਾਈ ਕਰਵਾਇਆ ਕਰੋ ਤਾਂ ਕਿ ਸਾਨੂੰ ਵੀ ਹਨਾ ਦਿੱਕਤ ਨਾ ਆਵੇ, ਤਾਂ ਤੁਹਾਡਾ ਵੀ ਸੌ ਰੁਪਈਆ ਬਚ ਜੇ ਨਾਲ ਨਾਲ। ਬਾਕੀ ਕੁੜਤੇ ਪਜਾਮੇ ਦਾ ਹਰ ਪ੍ਰਕਾਰ ਦਾ ਆਪਣੇ ਕੋਲੇ ਕੱਪੜਾ ਹੁੰਦਾ, ਜਿਵੇਂ ਪੈਂਟਾਂ ਸ਼ਰਟਾਂ, ਕੁੜਤੇ ਪਜਾਮੇ ਤੇ ਪੱਗਾਂ। ਜਿਨ੍ਹਾਂ ਨੇ ਵੀ ਮੰਗਵਾਉਣਾ ਹੁੰਦਾ ਔਨਲਾਈਨ, ਉਹ ਤੁਸੀਂ ਬਾਅਦ ਦੇ ਵਿੱਚ ਫੋਨ ਕਰਕੇ ਆਪਦੇ ਆਰਡਰ ਵਗੈਰਾ ਲਿਖਾ ਸਕਦੇ ਹੋ। ਲਓ ਜੀ, ਆਪਾਂ ਕੰਨੀ ਛੱਡ ਕੇ ਜਿਹੜਾ ਘੇਰਾ ਉਹ ਕਿਵੇਂ ਰੱਖਣਾ। ਜਿਵੇਂ ਸਪੋਜ਼ ਕਰੋ ਇਹਨੇ ਛਾਤੀ ਹੈਗੀ ਉਨਤਾਲੀ, ਜਦੋਂ ਆਪਾਂ ਉਨਤਾਲੀ ਦੇ ਵਿੱਚ ਅੱਠ ਪਾਵਾਂਗੇ ਤਾਂ ਦੇਖੋ ਕਿੰਨਾ ਨਿਕਲੂ, ਉਨਤਾਲੀ ਤੇ ਇੱਕ ਚਾਲੀ, ਚਾਲੀ ਤੇ ਸੱਤ ਸੰਤਾਲੀ, ਯਾਨੀ ਕਿ ਸੰਤਾਲੀ ਦਾ ਅੱਧ ਕਿੰਨਾ ਹੋ ਗਿਆ? ਸਾਢੇ ਤੇਈ। ਤਾਂ ਇਹਨਾਂ ਦਾ ਘੇਰਾ ਤੇ ਛਾਤੀ ਦੇ ਇੱਥੋਂ ਜੇ ਆਪਾਂ ਚਾਹੁੰਦੇ ਬਿਲਕੁਲ ਸਹੀ ਆਵੇ ਤਾਂ ਸਾਢੇ ਤੇਈ ਤੇ ਨਿਸ਼ਾਨ ਲਾਵਾਂਗੇ ਇੱਥੋਂ ਸਾਢੇ ਤੇਈ ਤੇ। ਮੈਂ ਵਾਰ-ਵਾਰ ਤੁਹਾਨੂੰ ਦੱਸ ਰਿਹਾ ਤਾਈਓ ਵੀ ਜੇ ਨਹੀਂ ਸਮਝ ਲੱਗਦੀ ਇੱਕ ਵਾਰੀ ਪੁੱਛ ਲਿਆ ਕਰੋ ਗਲਤ ਕੱਟਣ ਨੂੰ, ਹਨਾ, ਬਾਅਦ ਦੇ ਵਿੱਚ। ਲਓ ਜੀ, ਹੁਣ ਆਪਾਂ ਇਹਦੀ ਕੰਨੀ ਕੱਟ ਦਿਆਂਗੇ ਨਾਲੋਂ ਨਾਲ। ਛਾਤੀ ਦੇ ਵਿੱਚ ਆਪਾਂ ਅੱਠ ਇੰਚ ਪਾਇਆ ਤੇ ਛਾਤੀ ਕਿਵੇਂ ਮਿਣਨੀ ਆ ਉਹ ਵੀ ਤੁਸੀਂ YouTube ਤੇ ਜਾ ਕੇ ਆਪਣੀ ਵੀਡੀਓ ਪਾਈ ਹੋਈ ਹੈ ਨਾਪ ਵਾਲੀ, ਨਹੀਂ ਲੱਭਦੀ ਆਪਾਂ ਦੁਬਾਰੇ ਪਾ ਦਿਆਂਗੇ, ਹਨਾ, ਜਾਂ ਮੇਰੇ ਤੋਂ ਮੰਗਵਾ ਲਿਆ ਕਰੋ ਵੀ ਬਾਡੀ ਤੋਂ ਨਾਪ ਲੈ ਕੇ ਵੀ ਅਸੀਂ ਕੁੜਤਾ ਪਜਾਮਾ ਕੱਟਣਾ ਉਹ ਕਿਵੇਂ ਕੱਟਿਆ ਜਾਊਗਾ, ਕਿੰਨੀ ਲੂਜ਼ਿੰਗ ਪਾਉਣੀ ਹੈ, ਹਨਾ, ਗਲਤ ਨਹੀਂ ਕੱਟਣਾ ਬਸ, ਇਹ ਮੈਂ ਵਾਰ-ਵਾਰ ਬੇਨਤੀ ਕਰਦਾ ਕਿਉਂਕਿ ਕੱਪੜਾ ਵੀ ਮਹਿੰਗਾ ਹੁੰਦਾ ਗਾ। ਲਓ ਜੀ, ਹੁਣ ਆਪਾਂ ਇਹਨੂੰ ਇਸੇ ਤਰ੍ਹਾਂ ਹੀ ਬੰਦ ਕਰ ਲਾਂਗੇ। ਪਹਿਲਾਂ ਸਭ ਤੋਂ ਪਹਿਲਾਂ ਆਪਾਂ ਇਹਦੀ ਹਿੱਪ ਸੈੱਟ ਕਰਾਂਗੇ। ਹਿੱਪ ਮਤਲਬ ਇੱਥੋਂ ਗੀਜੇ ਵਾਲਾ ਥਾਂ, ਆਹ ਚੀਜ਼ ਨੂੰ ਹਿੱਪ ਕਹਿੰਦੇ ਨੇ ਆਪਾਂ। ਹਿੱਪ ਹੈਗੀ ਇਸ ਭਰਾ ਦੀ ਬਿਆਲੀ, ਇੱਥੋਂ ਸਾਢੇ ਦਸ, ਆ ਦੇਖਿਓ ਨੇੜੇ ਕਰਕੇ ਦਿਖਾਓ, ਇੰਨੀ ਆ ਬਿਆਲੀ। ਆਪਾਂ ਇੰਨਾ ਵੱਧ ਰੱਖਾਂਗੇ ਦਬਾਅ ਜਿੰਨਾ ਵਿੱਚ ਆਊ ਕੱਪੜਾ, ਇੰਨੀ ਇੰਨੀ ਕੱਟੀ ਜਾਊਗੀ ਦੇਖੋ, ਠੀਕ ਆ, ਇੰਨੀ ਹਿੱਪ ਆ, ਆਹ ਆਪਾਂ ਦਬਾ ਰੱਖ ਲਿਆ। ਹੁਣ ਇਹਨੂੰ ਇੱਥੋਂ ਸਿੱਧਾ ਨਿਸ਼ਾਨ ਲਾਵਾਂਗੇ ਆਪਾਂ, ਆਹ ਸਕੇਲ ਧਰ ਕੇ ਨਾ ਇੱਥੋਂ ਬਿਲਕੁਲ ਸਿੱਧਾ। ਲਓ ਜੀ, ਹੁਣ ਆਪਾਂ ਇਹਦੀ ਗੋਲਾਈ ਦੇਵਾਂਗੇ। ਜੇ ਕੁੜਤਾ ਚੌਰਸ ਰੱਖਣਾ ਉਹਦੀ ਕਾਟ ਅਲੱਗ ਹੁੰਦੀ ਹੈ। ਲਓ ਜੀ, ਠੀਕ ਆ, ਇਹਦੀ ਜਿਹੜੀ ਗੋਲਾਈ ਆ ਉਹ ਪੈ ਗਈ। ਹਲਕਾ ਜਿਹਾ ਹੁਣ ਆਪਾਂ ਇਹਨੂੰ ਚੱਕਾਂਗੇ ਕਿਉਂਕਿ ਇਸ ਭਰਾ ਦਾ ਪੇਟ ਜਿਹੜਾ ਉਹ ਜ਼ਿਆਦਾ ਹੈ ਨਹੀਂ ਗਾ, ਹਲਕਾ ਜਿਹਾ ਪੇਟ ਤਾਂ ਕਰਕੇ ਇਹਨੂੰ ਬਾਹਲਾ ਨਹੀਂ ਚੱਕਣਾ ਆਪਾਂ। ਜਿਹਦਾ ਢਿੱਡ ਜਾਂ ਆਪਾਂ ਪੇਟ ਕਹਿੰਦੇ ਜ਼ਿਆਦਾ ਹੁੰਦਾ ਉਹਨਾਂ ਦੇ ਆਪਾਂ ਇੱਕ ਇੰਚ ਜਾਂ ਡੇਢ ਇੰਚ ਵੀ ਚੱਕ ਸਕਦੇ ਹਾਂ। ਬਿਨਾਂ ਥੋੜ੍ਹਾ ਨਾ ਥੋੜ੍ਹਾ ਚੱਕਿਆ ਕਰੋ, ਫਿਰ ਬਾਹਲਾ ਨਾ ਪਿੱਛੋਂ ਕੁੜਤਾ ਜਾਂ ਭੈੜਾ ਲੱਗਦਾ ਚੱਕਿਆ, ਹਲਕਾ ਜਿਹਾ, ਠੀਕ ਆ। ਉਸੇ ਤਰ੍ਹਾਂ ਹੀ ਜਿਵੇਂ ਆਪਾਂ ਇਹਨੂੰ ਖੋਲ੍ਹਿਆ ਨਾ, ਸੈੱਟ ਕਰਕੇ ਬੈਗ ਚੱਕ ਕੇ ਇਹਨੂੰ ਉਵੇਂ ਬੰਦ ਕਰ ਲਏ ਐਂ, ਠੀਕ ਆ। ਹੁਣ ਜਿਹੜੀ ਲੰਬਾਈ ਆ ਜਿੰਨੀ ਲੋੜ ਆ ਆਪਾਂ ਨੂੰ ਰੱਖ ਕੇ ਬਾਕੀ ਫਾਲਤੂ ਤੋਂ ਕੱਟਾਂਗੇ ਆਪਾਂ। ਜਿਵੇਂ ਇਸ ਭਰਾ ਦੀ ਲੰਬਾਈ ਹੈਗੀ ਇਕਤਾਲੀ, ਹਾਂ ਇਕਤਾਲੀ ਲੰਬਾਈ ਹੈ ਨਾ, ਆਪਾਂ ਕਿੰਨੀ ਰੱਖ ਲਈ? ਬਿਆਲੀ ਬਸ, ਠੀਕ ਆ। ਬਿਆਲੀ ਤੇ ਆਪਾਂ ਨਿਸ਼ਾਨ ਲਾ ਲਿਆ ਇੱਥੋਂ ਬਿਲਕੁਲ। ਤਾਂ ਹੁਣ ਜਿਹੜੀ ਇੱਥੋਂ ਇਹਨੂੰ ਕੱਟਦੇ ਹਾਂ ਉੱਤੋਂ ਐਵੇਂ ਸੈੱਟ ਕਰਕੇ ਨਾ, ਹੁਣ ਆਪਾਂ ਨੀਚੇ ਨੂੰ ਰੱਖਾਂਗੇ ਨੌ, ਮੋਢਾ ਨੌ, ਠੀਕ ਆ। ਆਹ ਦੇਖੋ ਨੌ। ਤੀਰਾ ਕਿੰਨਾ, ਜਿਵੇਂ ਇੱਥੋਂ ਤੀਰਾ ਹੈਗਾ ਇਹਨਾਂ ਦਾ ਸਾਢੇ ਸਤਾਰਾਂ, ਆਪਾਂ ਕਿੰਨਾ ਰੱਖਾਂਗੇ ਸਵਾ ਨੌ, ਯਾਨੀ ਕਿ ਸਾਢੇ ਅਠਾਰਾਂ। ਚਾਰੇ ਨਾਲ ਕੱਟ ਦਾਂਗੇ ਆਪਾਂ। ਆਹ ਤਿਰਛੀ ਰੱਖਣੀ ਆ ਬਸ ਕਾਟ, ਇਹ ਚੀਜ਼ ਦਾ ਧਿਆਨ ਰੱਖਣਾ, ਗੋਲਾਈ ਨਹੀਂ ਪਾਉਣੀ ਬਾਹਲੀ। ਅਤੇ ਇੱਥੋਂ ਜਿਹੜੇ ਨਿਸ਼ਾਨ ਆ ਚਾਕਾਂ ਦੇ ਹਰ ਇੱਕ ਬੰਦੇ ਦੇ ਅਲੱਗ-ਅਲੱਗ ਹੁੰਦੇ ਆ, ਜਿਹਦਾ ਕੱਦ ਲੰਮਾ ਕਿਸੇ ਦੇ ਸਤਾਰਾਂ 'ਤੇ ਆਏ ਨੇ, ਕਿਸੇ ਦੇ ਸਾਢੇ ਸੋਲਾਂ 'ਤੇ, ਕਿਸੇ ਦੇ ਸੋਲਾਂ 'ਤੇ। ਇਹ ਚੀਜ਼ ਦਾ ਲਾਜ਼ਮੀ ਧਿਆਨ ਰੱਖਿਆ ਕਰੋ। ਜੇ ਤੁਹਾਡੇ ਕੋਲ ਕੁੜਤਾ ਪਜਾਮਾ ਨਾਪ ਨੂੰ ਆਉਂਦਾ ਤਾਂ ਆਹ ਚੀਜ਼ ਮਿਣ ਲਿਆ ਕਰੋ। ਅਤੇ ਲੇਡੀ ਦੀ ਵੀ ਸਾਈਡ ਸਿਲਾਈ ਮੈਂ ਵਾਰ-ਵਾਰ ਬੇਨਤੀ ਕਰਦਾ, ਲਾਜ਼ਮੀ ਮਿਣਿਆ ਕਰੋ, ਨਹੀਂ ਤਾਂ ਬੈਲਟ ਦੀਂਹਦੀ ਰਹਿੰਦੀ ਹੈ। ਜੇ ਜ਼ਿਆਦਾ ਨੀਵੀਆਂ ਹੋਊਗੀਆਂ ਢਾਕਾਂ ਤੋਂ ਆਹ ਚੀਜ਼ ਕੁੜਤੀ, ਤਾਂ ਫਿਰ ਇੱਥੋਂ ਕੁੜਤੀ ਫਸਣ ਲੱਗ ਜਾਂਦੀ। ਇਹ ਚੀਜ਼ ਦਾ ਧਿਆਨ ਰੱਖਿਆ ਕਰੋ, ਜ਼ਰੂਰੀ ਚੀਜ਼ਾਂ ਹੈ ਨਾ। ਤਾਂ ਆਪਾਂ ਜਿਹੜਾ ਨਿਸ਼ਾਨ ਲਾਵਾਂਗੇ ਸਾਢੇ ਪੰਦਰਾਂ 'ਤੇ, ਠੀਕ ਆ। ਇੱਥੋਂ ਫੀਤਾ ਥੱਲੇ ਕਰ ਲਿਆ, ਪੰਦਰਾਂ, ਬਾਰਾਂ, ਫਿਰ ਪੰਜ, ਯਾਨੀ ਕਿ ਤਿੰਨ ਇੰਚ, ਮੂੰਹ ਸੱਤ ਇੰਚ। ਤੇ ਆਪਾਂ ਇੱਕ ਵਾਰੀ ਜਿਹੜੀ ਹਿੱਪ ਆ ਉਹ ਦੁਬਾਰਾ ਚੈੱਕ ਕਰ ਲਈਏ ਕਿੰਨੀ ਆ, ਸਾਢੇ ਦਸ ਜਿਹੜੀ ਇਹਨਾਂ ਦੀ ਹਿੱਪ ਆ, ਯਾਨੀ ਕਿ ਬਿਆਲੀ ਆ ਲਓ, ਠੀਕ ਆ। ਹੁਣ ਕਮਰ ਚੈੱਕ ਕਰਾਂਗੇ ਗੀਝਿਆਂ ਦੇ ਵਿਚਾਲੇ ਨੂੰ ਜਾ ਕੇ, ਜਿੱਥੇ ਗੀਝਿਆਂ ਦਾ ਅੱਧ ਵਿਚਾਲਾ ਬੰਦ ਨਾ, ਉੱਥੋਂ ਕਮਰ ਹੈਗੀ ਦਸ ਚੌਕਾ ਚਾਲੀ, ਤੇ ਆਪਾਂ ਇੰਨਾ ਬੰਦ ਰੱਖ ਲਿਆ, ਠੀਕ ਆ। ਐਵੇਂ ਚ ਦੇਖ ਲਿਆ ਕਰੋ, ਆ ਦੇਖੋ, ਠੀਕ ਆ। ਹੁਣ ਆਪਾਂ ਜਿਹੜੀ ਆਹ ਫੱਟੀ ਹੁੰਦੀ ਆ ਹਨਾ, ਇੱਥੇ ਹੀ ਆਪਾਂ ਨੂੰ ਇਹ ਕੰਮ ਦਊ ਪੂਰਾ। ਦੇਖੋ ਇਸ ਤਰ੍ਹਾਂ ਰੱਖ ਕੇ ਨਾ ਨੇੜੇ ਕਰਕੇ ਦਿਖਾ ਦਿਓ, ਇਹ ਐਵੇਂ ਨਿਸ਼ਾਨ ਲਾ ਲਿਆ ਕਰੋ, ਠੀਕ ਆ। ਇੱਥੋਂ ਬਿਲਕੁਲ ਫਿਟਿੰਗ ਤੁਹਾਡੀ ਜਮਾਂ ਪਰਫੈਕਟ ਆਊਗੀ, ਜਮਾਂ ਸਹੀ, ਨਾ ਖੁੱਲ੍ਹਾ ਨਾ ਭੀੜਾ। ਐਵੇਂ ਨਿਸ਼ਾਨ ਆ ਇਹਨੂੰ ਥੋੜ੍ਹੇ ਡਾਰਕ ਕਰ ਲਿਆ ਕਰੋ। ਲਓ ਜੀ, ਬਾਕੀ ਜਦੋਂ ਵੀ ਕਿਸੇ ਭੈਣ ਨੇ ਕੋਈ ਕੁੜਤਾ ਪਜਾਮਾ ਕੱਟਣਾ ਹੁੰਦਾ, ਮੈਨੂੰ ਨਾਪ ਸੈਂਡ ਕਰ ਦਿਆ ਕਰੋ, ਬਈ ਆਹ ਨਾਪ ਤਾਂ ਤੁਸੀਂ ਕੁੜਤਾ ਪਜਾਮਾ ਜ਼ਰੂਰ ਕੱਟ ਕੇ ਦਿਖਾਓ ਸਾਨੂੰ, ਹੈ ਨਾ, ਤਾਂ ਕਿ ਮੈਂ ਉਹਦੀ ਵੀਡੀਓ ਪਾ ਲਾਂ। ਜਦੋਂ ਤੁਸੀਂ ਇੰਟਰਸਟ ਨਹੀਂ ਦਿਖਾਉਂਦੇ ਫਿਰ ਮੈਂ ਵੀ ਵੀਡੀਓ ਘਟਾ ਨਾ ਪਾਉਣੀ ਹੈ ਨਾ, ਤਾਂ ਕਰਕੇ ਤੁਸੀਂ ਇੰਟਰਸਟ ਦਿਖਾਇਆ ਕਰੋ ਵੀ ਹਾਂਜੀ ਅਸੀਂ ਭਾਈ ਅਸੀਂ ਸਿੱਖਣਾ ਚਾਹੁੰਦੇ ਹਾਂ, ਤਾਂ ਤੁਸੀਂ ਵੀਡੀਓ ਹਰ ਰੋਜ਼ ਪਾਇਆ ਕਰੋ ਇੱਕ। ਅੱਜ ਆਪਾਂ ਕਾਫੀ ਦਿਨਾਂ ਤੋਂ ਵੀਡੀਓ ਪਾ ਰਹੇ ਹਾਂ, ਜਿਵੇਂ ਅੱਜ ਤਰੀਕ ਹੈਗੀ ਮੇਰੇ ਖਿਆਲ ਸਤਾਈ ਗਿਆਰਾਂ ਦੋ ਹਜ਼ਾਰ ਪੱਚੀ। ਪਰ ਜਦੋਂ ਤੁਸੀਂ ਸਪੋਰਟ ਕਰੋਗੇ ਮੈਂ ਡੇਲੀ ਜਿਹੜੀ ਵੀਡੀਓ ਪਹਿਲਾਂ ਉਹ ਫਿਰ ਪਾਉਣ ਲੱਗ ਜੂ। ਜਦੋਂ ਤੁਸੀਂ ਸਪੋਰਟ ਨਹੀਂ ਕਰਦੇ ਫਿਰ ਮੈਂ ਵੀ ਘਟਾ ਦੇਣਾ, ਹੈ ਨਾ। ਲਓ ਜੀ, ਹੁਣ ਆਪਾਂ ਇੱਕ ਲੜ ਚੱਕਾਂਗੇ ਇਹਨਾਂ ਦਾ ਇਸ ਤਰ੍ਹਾਂ। ਆਹ ਬੈਕ ਪੱਲਾ ਆ ਗਿਆ। ਬੈਕ ਪੱਲਾ ਕਿੰਨਾ ਚੱਕਣਾ, ਸਵਾ ਇੰਚ, ਇੱਥੋਂ ਬਿਲਕੁਲ ਸਿੱਧਾ। ਲਓ ਜੀ, ਇੱਕ ਟੱਕ ਦੇਵਾਂਗੇ ਵਿਚਾਲੇ, ਇੱਥੋਂ ਇਹਨੂੰ ਆਪਾਂ ਐਂ ਮੋੜ ਦੇਣਾ ਅੰਦਰ। ਲਓ ਜੀ, ਤੀਰਾ ਹੈਗਾ ਸਾਢੇ ਸਤਾਰਾਂ ਇੱਥੋਂ। ਫਰੰਟ ਪੱਲੇ ਦੇ ਜਿੰਨਾ ਤੀਰਾ ਹੁੰਦਾ ਨਾ ਪੂਰਾ ਪੂਰੀ ਰੱਖ ਲਿਆ ਕੱਪੜਾ ਇੱਥੋਂ ਸਾਢੇ ਸਤਾਰਾਂ ਨਾ, ਹਲੋ ਸਾਢੇ ਸਤਾਰਾਂ ਇੱਥੋਂ ਰੱਖ ਲਿਆ। ਇੱਥੋਂ ਕਿੰਨਾ ਆਪਾਂ ਚੱਕਾਂਗੇ, ਪੌਣੇ ਦੋ। ਤੇ ਗਲਾ ਕਿੰਨਾ ਰੱਖਾਂਗੇ, ਢਾਈ ਇੰਚ, ਕਿਉਂਕਿ ਜਿਹੜਾ ਕਲਰ ਇਹਨਾਂ ਦਾ ਉਹ ਹੈਗਾ ਸਤਾਰਾਂ। ਨੀਚੇ ਨੂੰ ਕਿੰਨਾ ਰੱਖਾਂਗੇ, ਤਿੰਨ। ਤੇ ਤਿਰਛਾ ਰੱਖਣਾ ਇੱਥੋਂ ਇਹ। ਫਰੰਟ ਕਿੰਨਾ, ਸਾਢੇ ਅੱਠ, ਆਹ ਲਓ ਸਾਢੇ ਅੱਠ ਫਰੰਟ। ਇੱਥੋਂ ਹੁਣ ਆਪਾਂ ਨੇ ਐਵੇਂ ਨਿਸ਼ਾਨ ਲਾਉਣਾ, ਆਹ ਚੀਜ਼ ਨਾ ਬਿਲਕੁਲ ਸਾਫ਼ ਹੋਣੀ ਚਾਹੀਦੀ ਹੁੰਦੀ ਹੈ, ਵਲ ਵਗੈਰਾ ਨਹੀਂ ਪੈਣੇ ਚਾਹੀਦੇ ਹੁੰਦੇ। ਇਹ ਚੀਜ਼ ਤਾਂ ਕਰਕੇ ਮੈਂ ਕਹਿਣਾ ਨਾ ਫਰੰਟ ਮਿਲ ਲਿਆ ਕਰੋ ਫੱਟੀ ਤੇ ਲੋਕ ਇੱਥੋਂ ਤੱਕ ਹਨ। ਲਓ ਜੀ, ਹੁਣ ਆਪਾਂ ਇੱਥੋਂ ਜਦੋਂ ਉਹਦੀ ਗਲਾਈ ਦੇਣੀ ਪੂਰੇ ਧਿਆਨ ਦੇ ਨਾਲ, ਠੀਕ ਆ। ਤਾਂ ਹੁਣ ਆਪਾਂ ਇਹਨੂੰ ਇੱਥੋਂ ਹੀ ਸਾਈਡ ਤੇ ਕਰ ਦਾਂਗੇ, ਬੋਝ ਕਿਤੇ ਨੇ ਬੈਕ ਨੂੰ ਥੱਲੇ ਕਰਕੇ ਨਾ। ਹੁਣ ਤੀਰਾ ਵੀ ਆਪਾਂ ਨਾਲ ਦੀ ਨਾਲ ਕੱਟ ਕੇ ਤੁਹਾਨੂੰ ਦਿਖਾ ਦਿੰਦੇ ਹਾਂ ਵੀ ਕਿਵੇਂ ਕੱਟਿਆ ਜਾਂਦਾ। ਲਓ ਜੀ, ਤੀਰਾ ਹੈਗਾ ਇਸ ਭਰਾ ਦਾ ਸਾਢੇ ਸਤਾਰਾਂ, ਆਪਾਂ ਪੀਸ ਲਾਵਾਂਗੇ ਸਾਢੇ ਉੱਨੀ ਦਾ, ਦੋ ਇੰਚ ਵੱਧ, ਇਹ ਆ ਸਾਢੇ ਉੱਨੀ ਇੰਚ, ਠੀਕ ਆ। ਪੁੱਠੇ ਪਾਸੇ ਆਪਣੇ ਜਿਹੜੇ ਬਾਹਰ ਆ, ਸਿੱਧੇ ਪਾਸੇ ਦੋਨੇ ਅੰਦਰ ਆ। ਲਓ ਜੀ, ਸਾਢੇ ਸਤਾਰਾਂ ਤੇ ਸਾਢੇ ਅਠਾਰਾਂ ਕਿੰਨਾ ਰੱਖਾਂਗੇ ਆਪਾਂ? ਸਵਾ ਨੌ। ਇਹ ਆ ਲਓ, ਸਵਾ ਨੌ ਤੇ ਨਿਸ਼ਾਨ ਲਾ ਲੈਣਾ ਆਪਾਂ। ਇੱਥੋਂ ਕਿੰਨਾ ਰੱਖਾਂਗੇ? ਚਾਰ ਇੰਚ। ਇੱਥੋਂ ਕਿੰਨਾ ਰੱਖਾਂਗੇ? ਪੰਜ। ਇੱਥੋਂ ਕਿੰਨਾ ਰੱਖਾਂਗੇ? ਚੌੜਾ ਪੌਣੇ ਤਿੰਨ। ਇੱਥੋਂ ਕਿੰਨਾ ਰੱਖਾਂਗੇ? ਸਾਢੇ ਤਿੰਨ। ਇਹ ਚੀਜ਼ਾਂ ਨਾ ਤੁਸੀਂ ਯਾਦ ਰੱਖ ਲਿਆ ਕਰੋ ਭਾਵੇਂ ਤਾਂ ਕੱਟਣ ਤੋਂ ਪਹਿਲਾਂ ਵੀ ਕਿੰਨਾ ਕਿੰਨਾ ਰੱਖਿਆ ਸੀਗਾ ਬਾਈ ਨੇ, ਹਨਾ, ਤਾਂ ਕਿ ਤੁਹਾਨੂੰ ਕੱਟਣ ਵੇਲੇ ਕੋਈ ਪਰੇਸ਼ਾਨੀ ਨਾ ਹੋਵੇ। ਇੱਥੋਂ ਬਿਲਕੁਲ ਸਿੱਧਾ ਇਸ ਨਿਸ਼ਾਨ ਦੇ ਨਾਲ ਮਿਲਾ ਦਾਂਗੇ ਆਪਾਂ ਐਵੇਂ, ਤੇ ਹਲਕੀ ਜਿਹੀ ਗਲਾਈ ਦੇ ਦੇਣੀ। ਇੱਕ ਟੱਕ ਆਪਾਂ ਇੱਥੇ ਲਾਵਾਂਗੇ, ਤੀਰੇ ਨੂੰ ਹਲਕਾ ਜਿਹਾ ਸਾਈਡ ਤੋਂ ਚੱਕਾਂਗੇ, ਠੀਕ ਆ। ਹੁਣ ਆਪਾਂ ਇਹ ਤੀਰੇ ਨੂੰ ਰੱਖਣਾ ਨਹੀਂ, ਮੈਂ ਵਾਰ-ਵਾਰ ਦੱਸਦਾ ਹੁੰਦਾ। ਆਹ ਲਓ, ਇਹਦੇ ਨਾਲ ਨਾ ਮਿਲਾ ਕੇ ਦੇਖ ਲਿਆ ਕਰੋ, ਇਹ ਐਵੇਂ ਖੋਲ੍ਹ ਕੇ ਵੀ ਜੇ ਕੋਈ ਵੱਧ ਘੱਟ ਹੋਊਗਾ ਤਾਂ ਹੁਣੀ ਆਪਾਂ ਇਹਨੂੰ ਛਾਂਟ ਦਿਆਂਗੇ, ਨਹੀਂ ਤਾਂ ਬਾਅਦ ਦੇ ਵਿੱਚ ਬਹੁਤ ਦਿੱਕਤ ਆਉਂਦੀ ਹੈ, ਇੱਥੇ ਵਲ ਪੈਂਦੇ ਨੇ। ਜਦੋਂ ਵੀ ਕੰਮ ਨੂੰ ਕੱਟਦੇ ਹੋ ਨਾ ਸ਼ੌਂਕ ਨਾਲ, ਪੂਰਾ ਦਸ ਮਿੰਟ ਵੱਧ, ਅੱਧਾ ਘੰਟਾ ਵੱਧ ਲੱਗਦਾ, ਕੋਈ ਦਿੱਕਤ ਨਹੀਂ, ਪਰ ਗਾਹਕ ਦੇ ਕੱਪੜਾ ਪਾਇਆ ਮੂੰਹੋਂ ਬੋਲੇ। ਜਦੋਂ ਵੀ ਆਪਾਂ ਕੰਮ ਕਰਨਾ ਵਧੀਆ ਸ਼ੌਂਕ ਨਾਲ, ਭਾਵੇਂ ਲੇਡੀ ਸੂਟ ਆ ਭਾਵੇਂ ਕੁੜਤਾ ਪਜਾਮਾ, ਵਧੀਆ ਸ਼ੌਂਕ ਦੇ ਨਾਲ, ਹਨਾ। ਇਹ ਨਹੀਂ ਹੈ ਵੀ ਟਾਈਮ ਵੱਧ ਲੱਗ ਗਿਆ, ਟਾਈਮ ਵੱਧ ਲੱਗ ਗਿਆ, ਕਾਹਲੀ ਨਾ ਕਰਿਆ ਕਰੋ। ਲਓ ਜੀ, ਹੁਣ ਆਪਾਂ ਇੱਥੋਂ ਇਸ ਤਰ੍ਹਾਂ ਰੱਖ ਲਿਆ, ਜਿੰਨਾ ਦਬਾਅ ਹੋਊਗਾ ਇਹਦੇ ਵਿੱਚ ਉਨਾ ਹੀ। ਹੁਣ ਪੱਲੇ ਨੂੰ ਇਹਦੇ ਉੱਪਰ ਹੀ ਮੋੜਾਂਗੇ ਆਪਾਂ ਇਸ ਤਰ੍ਹਾਂ। ਹੁਣ ਆਪਾਂ ਇਹਨੂੰ ਜਦੋਂ ਮੋੜ ਕੇ ਦੇਖਾਂਗੇ ਨਾ, ਆਪਾਂ ਨੂੰ ਹੁਣੀ ਪਤਾ ਲੱਗ ਜੂ ਕੋਈ ਲੜ ਵੱਧਦਾ ਤਾਂ ਨਹੀਂ ਜਾਂ ਘਟਦਾ ਨਹੀਂ। ਦੇਖੋ, ਠੀਕ ਆ, ਬਿਲਕੁਲ ਸਹੀ ਆਈ ਜਾਂਦਾ ਨਾ। ਜੇ ਇੱਧਰ ਵੱਧਦਾ ਤਾਂ ਇਹਨੂੰ ਨਾਲ ਦੀ ਨਾਲ ਕੱਟਣਾ ਹੁੰਦਾ, ਇੱਧਰ ਵੱਧਦਾ ਤਾਂ ਵੀ ਨਾਲ ਦੀ ਨਾਲ ਕੱਟਣਾ ਹੁੰਦਾ, ਠੀਕ ਆ। ਇਹ ਚੀਜ਼ ਲਾਜ਼ਮੀ ਚੈੱਕ ਕਰਿਆ ਕਰੋ। ਜਿਹੜੇ ਭਰਾ ਵੀਡੀਓ ਦੇਖਦੇ ਆ ਹਨਾ, ਉਹ ਕਮੈਂਟ ਵੀ ਕਰਿਆ ਕਰੋ, ਜਾਂ ਜਿਹੜੀਆਂ ਭੈਣਾਂ ਵੇਖਦੀਆਂ ਉਹ ਕਮੈਂਟ ਵੀ ਨਾਲ ਨਾਲ ਨਾ ਕਰਿਆ ਕਰੋ ਵੀ ਹਾਂਜੀ ਬਾਈ ਸਾਨੂੰ ਆਹ ਚੀਜ਼ ਦੀ ਸਮਝ ਲੱਗ ਗਈ ਜਾਂ ਨਹੀਂ ਲੱਗੀ। ਲਓ ਜੀ, ਹੁਣ ਆਪਣਾ ਕੁੜਤਾ, ਤੀਰਾ, ਪਜਾਮਾ ਇਹ ਕੱਟੇ ਗਏ। ਹੁਣ ਜਿਹੜੀਆਂ ਬਾਹਾਂ, ਉਹ ਆਹ ਕੱਪੜਾ ਖੋਲ੍ਹ ਕੇ ਬਾਂਹ ਨਹੀਂ ਕੱਟਣੀ ਜਿਹਦੇ ਵਿੱਚ ਪੁੱਠ ਸਿੱਧ ਹੁੰਦੀ ਆ, ਇਹ ਚੀਜ਼ ਦਾ ਲਾਜ਼ਮੀ ਧਿਆਨ ਰੱਖਿਆ ਕਰੋ। ਇੱਕ ਤਰੀਕਾ ਤਾਂ ਆਹ ਸੀਗਾ, ਦੇਖੋ ਬਾਂਹ ਕੱਟਣ ਦਾ ਵੀ ਦੋਨੇ ਲੜ ਇਕੱਠੇ ਆ ਐਂ। ਹੁਣ ਕੱਪੜਾ ਘਟ ਗਿਆ, ਆਪਾਂ ਕੀ ਕਰਨਾ, ਇਹਨੂੰ ਖੋਲ੍ਹ ਲਿਆ। ਖੋਲ੍ਹ ਕੇ ਕੀ ਕਰਨਾ, ਦੋਨੇ ਨਾਲ ਇੱਕੋ ਜਿਹੀ ਕਰ ਲਈ ਐਂ, ਠੀਕ ਆ। ਪੁੱਠ ਸਿੱਧ ਵਾਲੀ ਬਾਂਹ ਇਹ ਵੱਡੇ ਪਣੇ ਵਾਲੀ, ਜੇ ਛੋਟੇ ਪਣੇ ਵਾਲੀ ਹੁੰਦੀ ਉਹਦੀ ਹੋਰ ਕਾਟ ਕੱਟੀ ਜਾਂਦੀ, ਮੈਂ ਤੁਹਾਨੂੰ ਉਹ ਵੀ ਕੱਟ ਕੇ ਦਿਖਾ ਦੂੰਗਾ। ਜਦੋਂ ਛੋਟੇ ਪਣੇ ਦਾ ਕੱਲ੍ਹ ਨੂੰ ਕੱਟਿਆ ਆਪਾਂ ਕੱਪੜਾ। ਲਓ ਜੀ, ਵਾਧ ਕਾਟ ਸਾਰੀ ਤੁਹਾਡੇ ਵਾਲੇ ਪਾਸੇ ਆ ਜੂ, ਮੈਂ ਇੱਧਰੋਂ ਕੰਨੀਆਂ ਵਾਲਾ ਪਾਸਾ ਇੱਕੋ ਜਿਹਾ ਕਰਕੇ ਸੈੱਟ ਕਰ ਲੈਣਾ, ਠੀਕ ਆ। ਆਪਣੀ ਜਿਹੜੀ ਵੀਡੀਓ ਜ਼ਿਆਦਾ ਲੰਬੀ ਹੋ ਜਾਂਦੀ ਆ, ਜਿਹੜੀਆਂ ਭੈਣਾਂ ਸਿੱਖਣਾ ਚਾਹੁੰਦੀਆਂ ਕੰਮ, ਉਹ ਕਮੈਂਟ ਬਾਕਸ ਦੇ ਵਿੱਚ ਜਾ ਕੇ ਲਾਜ਼ਮੀ ਕਮੈਂਟ ਕਰਿਆ ਕਰੋ, ਬਾਈ ਸਾਨੂੰ ਵੀਡੀਓ ਲੰਬੀ ਦਾ ਨਹੀਂ ਕੋਈ ਚੱਕਰ, ਬਰੀਕ ਸਮਝਾਇਆ ਕਰੋ ਬਰੀਕੀ ਦੇ ਵਿੱਚ ਜਾ ਕੇ, ਹਨਾ। ਲਓ ਜੀ, ਕੰਨੀ ਆਪਾਂ ਇਹਦੀ ਲਾ ਦੇਣੀ ਸਾਰੀ। ਇਹ ਜਿਵੇਂ ਕੰਨੀ ਆਪਾਂ ਇਹਦੀ ਕੱਟੀ ਹੈ ਨਾ, ਸਲਵਾਰ ਜਦੋਂ ਕੱਟਦੇ ਹਾਂ ਆਪਾਂ ਜਾਂ ਕਮੀਜ਼ ਕੱਟਦੇ ਹਾਂ, ਸ਼ਰਟ ਲੇਡੀ ਹੈ ਨਾ, ਤਾਂ ਕੰਨੀ ਲਾਜ਼ਮੀ ਲਾਇਆ ਕਰੋ ਤਾਂ ਕਿ ਖਿੱਚ ਵਗੈਰਾ ਨਾ ਮਾਰੇ, ਹਨਾ। ਲਓ ਜੀ, ਜਿਹੜੀਆਂ ਭੈਣਾਂ ਨਵੀਆਂ ਉਹਨਾਂ ਨੂੰ ਨਹੀਂ ਪਤਾ, ਜਿਹੜੀਆਂ ਪੁਰਾਣੀਆਂ ਆਪਣੇ ਜੁੜੀਆਂ ਹੋਈਆਂ ਲਗਭਗ ਸਾਰਿਆਂ ਨੂੰ ਪਤਾ ਹੈ। ਇੱਥੋਂ ਆਪਾਂ ਹੁਣ ਇਹਨੂੰ ਇਸ ਤਰ੍ਹਾਂ ਮੋੜ ਲਾਂਗੇ। ਮੋਢਾ ਕਿਵੇਂ ਪਾਉਣਾ? ਮੋਢਾ ਛਾਤੀ ਦਾ ਅੱਧ ਕਰਕੇ, ਜਿੰਨੀ ਛਾਤੀ ਹੈ ਪੂਰੀ ਪੂਰੀ, ਜਿਵੇਂ ਇਹਨੇ ਛਾਤੀ ਹੈਗੀ ਉਨਤਾਲੀ ਤਾਂ ਅਠੱਤੀ ਮੰਨੋ ਤੁਸੀਂ, ਅਠੱਤੀ ਦਾ ਹੋ ਗਿਆ ਅੱਧ ਕਿੰਨਾ, ਉੱਨੀ, ਵੀਹ, ਇੱਕੀ, ਯਾਨੀ ਕਿ ਸਾਢੇ ਦਸ ਆ। ਦੇਖੋ ਨੇੜੇ ਕਰਕੇ ਦਿਖਾ ਦਿਓ ਕੈਮਰਾ, ਸਾਢੇ ਦਸ ਇੱਥੋਂ ਆਪਾਂ ਰੱਖਾਂਗੇ ਮੋਢਾ ਸਾਢੇ ਦਸ, ਠੀਕ ਆ। ਤੇ ਜਿਹੜੀ ਗਲਾਈ ਪਾਉਣੀ ਹੈ ਨੀਚੇ ਨੂੰ ਉਹ ਕਿੰਨੀ ਪਾਵਾਂਗੇ ਆਪਾਂ? ਚਾਰ। ਬਾਂਹ ਕਿੰਨੀ ਆ? ਸਾਢੇ ਤੇਈ ਆਪਾਂ ਰੱਖ ਲਈ ਸਾਢੇ ਬਾਈ। ਅੱਗੋਂ ਕਿੰਨੀ ਰੱਖਾਂਗੇ? ਪੌਣੇ ਛੇ ਇੰਚ। ਜਿਹੜੇ ਮੁੰਡੇ ਜ਼ਿਆਦਾ ਬਰੀਕੀ ਦੇ ਵਿੱਚ ਜਾਂਦੇ ਆ ਨਾ, ਕੂਹਣੀ ਦੀ ਫਿਟਿੰਗ ਮੰਗਦੇ ਆ, ਉਹਨਾਂ ਨੂੰ ਵੀ ਚੰਗੀ ਤਰ੍ਹਾਂ ਮਿਣ ਕੇ ਤੁਸੀਂ ਕੂਹਣੀ ਮੂਹਰੋਂ ਸਾਢੇ ਪੰਜ ਰੱਖਿਆ ਕਰੋ, ਜਿਹੜੇ ਛੋਟੇ ਬੱਚੇ ਆ ਯਾਨੀ ਕਿ ਘੱਟ ਉਮਰ ਦੇ। ਤੇ ਇਹ ਸਿਆਣੇ ਜਿਹੇ ਬੰਦੇ ਦਾ ਨਹੀਂ ਬਾਹਲਾ ਹੈ ਨਾ ਮੁੰਡਾ ਹੈਗਾ, ਤਾਂ ਕਰਕੇ ਕੂਹਣੀ ਲੂਜ ਪਾਉਂਦੇ ਇਹ। ਲਓ ਜੀ, ਇਸ ਤਰ੍ਹਾਂ ਗਲਾਈ ਦੇ ਦੀ। ਇੱਥੋਂ ਹੁਣ ਆਪਾਂ ਇਹਨੂੰ ਨਿਸ਼ਾਨ ਨੂੰ ਇਹਦੇ ਨਾਲ ਮਿਲਾਵਾਂਗੇ। ਆਹ ਦੇਖੋ ਫੱਟੀ ਆਪਾਂ ਨੂੰ ਕਿੰਨੇ ਕੰਮ ਦਿੰਦੀ ਹੈ ਨਾ, ਨਾਲ ਨਾਲ ਇਹ ਚੀਜ਼ ਦਾ ਲਾਜ਼ਮੀ ਧਿਆਨ ਰੱਖਿਆ ਕਰੋ, ਜਿੱਥੇ ਜਿੱਥੇ ਫੱਟੀ ਲਾਉਣਾ ਉਵੇਂ ਲਾਇਆ ਕਰੋ ਤਾਂ ਕਿ ਤੁਹਾਡੀ ਜਿਹੜੀ ਕਾਟ ਆ ਉਹ ਬਿਲਕੁਲ ਮੇਰੇ ਵਾਂਗੂ ਆਵੇ, ਹਨਾ। ਲਓ ਜੀ, ਇੱਥੋਂ ਆਪਾਂ ਹਲਕਾ ਜਿਹਾ ਨੀਚੇ ਨੂੰ ਕੱਢਣਾ ਇੱਥੋਂ। ਆਹ ਦੇਖੋ, ਆਹ ਚੀਜ਼ ਵੀ ਤੁਸੀਂ ਧਿਆਨ ਦੇ ਨਾਲ ਦੇਖਿਆ ਕਰੋ, ਕੋਸ਼ਿਸ਼ ਕਰਿਆ ਕਰੋ ਮੇਰੇ ਤੋਂ ਵੀ ਵਧੀਆ ਕੱਟਣ ਦੀ, ਹੈ ਨਾ। ਲਓ ਜੀ, ਜਿੰਨਾ ਵੀ ਜੀ ਤਾਂਹੀਓ ਮੈਂ ਵਾਰ-ਵਾਰ ਕਹਿੰਦਾ, ਜੇ ਕਿਸੇ ਭੈਣ ਕੋਲੇ ਜਾਂ ਕੋਈ ਭਰਾ ਕੋਲੇ ਸੁਝਾਅ ਹੁੰਦਾ ਤਾਂ ਨਾਲ ਨਾਲ ਉਹ ਵੀ ਦਿਆ ਕਰੋ। ਆਹ ਲਓ, ਇੱਥੋਂ ਆਪਾਂ ਇੰਨਾ ਛੱਡਤਾ, ਇੱਥੇ ਆਪਾਂ ਫੱਟੀਆਂ ਕੱਟਾਂਗੇ। ਕਿੰਨੀਆਂ ਕੱਟਾਂਗੇ ਆਪਾਂ? ਸਾਢੇ ਪੰਜ, ਪੌਣੇ ਛੇ। ਦੋ ਲੜ ਚੱਕ ਕੇ ਨੀਚੇ ਦੇਖ ਲਈ, ਦੋ ਲੜ ਹੈਗੇ ਨਾ, ਦੋ ਲੜਾਂ 'ਤੇ ਆਪਾਂ ਨੇ ਇਹਦੀਆਂ ਫੱਟੀਆਂ ਕੱਟ ਦੇਣੀਆਂ। ਆਹ ਲਓ, ਠੀਕ ਆ। ਤਾਂ ਮੂਹਰੇ ਦੋ ਪੱਲਿਆਂ 'ਤੇ ਆਪਾਂ ਬਾਹਾਂ ਦੇ ਛਾਂਟ ਪਾਵਾਂਗੇ ਇਸ ਤਰ੍ਹਾਂ। ਲਓ ਜੀ, ਇੱਥੇ ਹਲਕਾ ਜਿਹਾ ਟੱਕ ਦੇ ਦੇ, ਹਲਕਾ ਟੱਕ ਦੇ ਦੇ, ਠੀਕ ਆ। ਸਾਰਾ ਆਪਣਾ ਕੁੜਤਾ ਪਜਾਮਾ ਲਗਭਗ ਕੱਟਿਆ ਗਿਆ, ਵੱਡੇ ਪਣੇ ਵਾਲਾ ਸੀ, ਡੇਢ ਮੀਟਰ ਵਾਲਾ। ਫਿਰ ਵੀ ਜੇ ਕਿਸੇ ਨਾ ਚੀਜ਼ ਦੀ ਸਮਝ ਲੱਗੇ ਤਾਂ ਵੀ ਕਮੈਂਟ ਬਾਕਸ ਦੇ ਵਿੱਚ ਦੱਸਿਓ। ਜੇ ਸਮਝ ਲੱਗਦੀ ਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਹੋਰਾਂ ਭੈਣਾਂ ਨੂੰ ਵੀ ਵੀਡੀਓ ਭੇਜਿਆ ਕਰੋ ਤਾਂ ਕਿ ਆਪਣਾ ਜਿਹੜਾ ਪਰਿਵਾਰ ਆ ਉਹ ਵੱਡਾ ਹੋ ਜੇ, ਹਨਾ। ਤੇ ਬਾਕੀ ਤੁਸੀਂ ਕਿਸੇ ਹੋਰ ਟੌਪਿਕ ਤੇ ਵੀਡੀਓ ਦੇਖਣੀ ਚਾਹੁੰਦੇ, ਉਹ ਵੀ ਨਾਲ ਨਾਲ ਕਮੈਂਟ ਬਾਕਸ ਦੇ ਵਿੱਚ ਦੱਸਿਆ ਕਰੋ, ਭਾਈ ਸਾਨੂੰ ਆਹ ਚੀਜ਼ ਦੀ ਬਹੁਤ ਦਿੱਕਤ ਆਉਂਦੀ, ਸਾਨੂੰ ਕੱਟ ਕੇ ਦਿਖਾਓ। ਬਾਕੀ ਆਪਣਾ ਇੱਕ ਗਰੁੱਪ ਬਣਿਆ ਹੋਇਆ ਬੀਬੀਆਂ ਭੈਣਾਂ ਦਾ, ਜਿਹੜੀਆਂ ਭੈਣਾਂ ਨੇ ਉਹਦੇ ਵਿੱਚ ਆਪਦਾ ਨੰਬਰ ਐਡ ਕਰਨਾ ਆਉਣਾ ਹੁੰਦਾ, ਹਨਾ, ਬਿਲਕੁਲ ਫ੍ਰੀ ਸੇਵਾ। ਤੁਸੀਂ ਬੋਲ ਕੇ ਜਾਂ ਲਿਖ ਕੇ ਮੇਰੇ WhatsApp ਤੇ ਨੀਚੇ ਨੰਬਰ ਚੱਲੀ ਜਾਂਦਾ ਤੇ ਭੇਜ ਦਿਆ ਕਰੋ, ਮੈਂ ਤੁਹਾਡਾ ਨੰਬਰ ਜਿਹੜਾ ਗਰੁੱਪ ਦੇ ਵਿੱਚ ਪਾ ਲੂੰਗਾ। ਬਾਕੀ ਮਿਲਦੇ ਹਾਂ ਜੀ ਜਲਦੀ ਨਵੀਂ ਵੀਡੀਓ ਲੈ ਕੇ। ਧੰਨਵਾਦ, ਸਤਿ ਸ੍ਰੀ ਅਕਾਲ।